ਜਿਹੜਾ ਹੈਗਾ, ਕੀ ਨਾਮ ਹੈ?
ਕਮਲੇਸ਼ ਹੈ ਜੀ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਭਾਈ, ਕੀ ਨਾਮ ਤੁਹਾਡਾ?
ਮੇਰਾ ਨਾਮ ਸੁਖਦੇਵੀ ਹੈ।
ਇਹਨਾਂ ਦਾ ਕੀ ਨਾਮ ਹੈ?
ਕਮਲੇਸ਼ ਹੈ ਜੀ।
ਇਹ ਕੀ ਕੰਮ ਕਰਦੇ ਸੀ, ਕਿੱਥੇ ਜਾ ਰਹੇ ਸੀ?
ਇਹ ਜੀ ਕੰਮ ਤੇ ਜਾ ਰਹੇ ਸੀਗੇ।
ਕਿਹੜਾ ਪਿੰਡ ਆ ਤੁਹਾਡਾ?
ਲੋਕਲ ਹੈ ਜੀ, ਮੁਕਤਸਰ।
ਕੀ ਕੰਮ ਕਰਦੇ ਹੋ?
ਦਿਹਾੜੀ ਕਰਦੇ ਆ ਜੀ।
ਅੱਛਾ, ਕਿੱਥੇ ਜਾ ਰਹੇ ਸੀ?
ਕੋਟਕਪੂਰਾ ਬਾਈਪਾਸ ਤੇ ਜਾ ਰਹੇ ਸੀ ਜੀ। ਪਤਾ ਨਹੀਂ ਜੀ ਹੁਣ ਕੀ ਹੋਈ ਹੈ ਜੀ, ਐਕਸੀਡੈਂਟ ਹੋਇਆ ਹੈਗਾ ਹੁਣ ਸਾਨੂੰ ਤਾਂ।
ਇਹ ਕਾਹਤੇ ਸੀ ਇਹ?
ਇਹ ਤਾਂ ਸਾਈਕਲ ਤੇ ਸੀ ਜੀ, ਆਪਦੀ ਸਾਈਡ ਸੀਗੇ।
ਕਿੰਨੇ ਬੱਚੇ ਤੁਹਾਡੇ?
ਦੋ ਬੇਟੇ ਆ ਜੀ ਮੇਰੇ।
ਹਾਂ।
ਮਾਮਲਾ ਐ ਸੀਗਾ ਜੀ, ਇੱਧਰੋਂ ਕੋਟਕਪੂਰਾ ਚੌਂਕ ਤੋਂ ਇੱਧਰੋਂ ਜਾਈ ਜਾਂਦੇ ਸੀ, ਹਾਥੀ ਵਾਲੇ ਬਹੁਤ ਤੇਜ਼ ਸੀਗੇ ਅਤੇ ਬ੍ਰਦਰ ਵੀ ਜਾ ਰਹੇ ਸੀ ਉੱਧਰ, ਠੀਕ ਹੈ ਜੀ, ਅਤੇ ਬਹੁਤ ਤੇਜ਼ ਸੀ ਅਤੇ ਉੱਧਰੋਂ ਹਾਥੀ ਨੇ ਪਿੱਛੇ ਟਕਾ ਕੇ ਟੱਕਰ ਮਾਰੀ, ਠੀਕ ਹੈ ਜੀ। ਅੱਗੇ ਜਾ ਕੇ ਵੱਜੇ, ਉੱਧਰੋਂ ਥਾਰ ਆ ਗਈ ਸੀਗੀ। ਉਦੋਂ ਥਾਰ ਇੰਨੀ ਕੁ ਤੇਜ਼ ਸੀਗੀ, 20 ਕੁ 25 ਕਰਮਾਂ ਦੀ ਦੂਰੀ 'ਤੇ ਸੀਗੀ ਸਾਰੀ ਉਹ, ਠੀਕ ਹੈ। ਇੰਨੀ ਕੁ ਤੇਜ਼ ਉਹਨਾਂ ਕੰਟਰੋਲ ਨਹੀਂ, ਉੱਤੇ ਚੜ੍ਹ ਗਈ ਉਹ।
ਨਹੀਂ, ਗੱਡੀ ਕਿਹਨਾਂ ਦੀ ਸੀ, ਪਤਾ ਲੱਗਿਆ ਕੋਈ?
ਇੱਕ ਤਾਂ ਛੋਟਾ ਹਾਥੀ, ਗੱਡੀ ਤਾਂ ਨਹੀਂ ਪਤਾ ਲੱਗਿਆ, ਥਾਰ ਸੀਗੀ ਉਹ, ਬਠਿੰਡੇ ਦਾ ਨੰਬਰ ਸੀ ਉਹਦਾ।
ਹਾਥੀ ਕਿਹਨਾਂ ਦਾ ਸੀਗਾ?
ਹਾਥੀ ਮੁੰਡੇ ਸੰਗਰਾਣੇ ਪਿੰਡ ਦੇ ਸੀਗੇ ਜੀ।
ਕਿੰਨੀ ਕੁ ਵਾਰ ਵਜੇ ਦੀ ਘਟਨਾ ਹੈ?
ਇਹ 2:30 ਵਜੇ ਦੀ।
ਕਿੱਥੇ ਜਾ ਰਹੇ ਸੀ, ਕਿੱਥੋਂ ਆ ਰਹੇ ਸੀਗੇ?
ਹਾਥੀ ਵਾਲੇ ਤਾਂ ਇੱਧਰੋਂ ਜਾ ਰਹੇ ਸੀ ਕੋਟਕਪੂਰਾ ਚੌਂਕ।
ਨਹੀਂ ਨਹੀਂ,
ਨਹੀਂ, ਉਹ ਸਾਈਕਲ ਵਾਲਾ ਤੁਹਾਡਾ ਭਰਾ
ਸਾਈਕਲ ਵਾਲਾ ਕੰਮ 'ਤੇ ਜਾ ਰਹੇ ਸੀ ਜੀ।
ਕੀ
ਕੀ ਕੰਮ ਕਰਦਾ?
ਉਹ ਦਿਹਾੜੀਦਾਰ ਨੇ।
ਨਾਮ ਕੀ ਉਹਨਾਂ ਦਾ? ਨਾਮ ਕੀ ਉਹਨਾਂ ਦਾ?
ਕਮਲੇਸ਼ ਸਿੰਘ ਜੀ।
ਅੱਛਾ, ਤੇ ਹੁਣ ਕਿਵੇਂ ਸਥਿਤੀ ਕਿਵੇਂ ਹੈ?
ਇਹ ਗੰਭੀਰ ਹੀ ਹੈ ਥੋੜ੍ਹੀ ਜਿਹੀ, ਮਤਲਬ ਕਿ ਉਹਨਾਂ ਦੇ ਇੱਕ ਜਿਹੜਾ ਮਣਕਾ ਸੀ ਉਹ ਟੁੱਟ ਗਿਆ ਅਤੇ ਇੱਕ ਹੈਂਡ ਸੀ ਉਹ ਸ਼ੋਲਡਰ ਟੁੱਟ ਗਿਆ ਉਹਨਾਂ ਦਾ।
ਤੇ ਕਿੱਥੇ ਭੇਜਿਆ ਜਾ ਰਿਹਾ?
ਇਹ ਏਮਸ ਬਠਿੰਡੇ।
ਕੀ ਮੰਗ ਕੀ ਕਰਦੇ ਹੋ?
ਮੰਗ ਨੂੰ ਬਸ ਕਿ ਜੋ ਵੀ ਹੈਗੀ ਕਾਰਵਾਈ ਪ੍ਰੋਪਰਲੀ ਕੀਤੀ ਜਾਵੇਗੀ, ਜੋ ਵੀ ਸਾਨੂੰ ਉਹਦਾ ਮੁਆਵਜ਼ਾ ਮਿਲਿਆ ਜਾਵੇ ਜੀ।
ਸਵੇਰੇ ਇੱਕ ਐਕਸੀਡੈਂਟ ਹੋਇਆ ਸੀਗਾ, ਕੀ ਪੂਰਾ ਮਾਮਲਾ ਕੀ ਹੈ ਜੀ ਉਹ?
ਇਹ ਇੱਕ ਐਕਸੀਡੈਂਟ ਜਿਹੜਾ ਹੋਇਆ ਸੀਗਾ, ਇਹ ਸਾਈਕਲ ਦਾ ਤੇ ਛੋਟੇ ਹਾਥੀ ਦਾ ਹੋਇਆ ਸੀਗਾ
ਹਾਂਜੀ।
ਤੇ ਉਹਦੇ ਵਿੱਚ ਅਸੀਂ ਮੌਕੇ ਤੇ ਜਾ ਕੇ ਜਿਹੜਾ ਸਾਈਕਲ ਤੇ ਆਪਣਾ ਛੋਟਾ ਹਾਥੀ ਆ, ਉਹ ਕਬਜ਼ੇ 'ਚ ਲੈ ਲਿਆ ਤੇ ਬਾਕੀ ਜਿਹੜੀ ਇਹ ਕਾਰਵਾਈ ਆ, ਉਹ ਜਿੱਦਾਂ ਬਿਆਨ ਲਿਖਾਉਣਗੇ ਉਸ ਤਰ੍ਹਾਂ ਉਹ ਕਾਰਵਾਈ ਕੀਤੀ ਜਾਊਗੀ।
ਕਿੰਨੇ ਜ਼ਖਮੀ ਹੋਏ ਜੀ ਇੱਥੇ?
ਇੱਕ ਜਣਾ ਜ਼ਖਮੀ ਹੈ।
ਕਿੱਥੋਂ ਦੇ ਰਹਿਣ ਵਾਲੇ ਸੀ ਜੀ ਉਹ?
ਉਹ ਥਾਂਦੇ ਵਾਲਾ ਰੋਡ ਦਾ।
ਕਿੰਨੇ ਕੁ ਸੱਟਾਂ ਲੱਗੀਆਂ ਜੀ, ਪਤਾ ਨਹੀਂ?
ਸੱਟਾਂ ਉਹਦੇ ਕਾਫੀ ਨੇ। ਹਾਂਜੀ।
ਥਾਰ ਵਾਲੇ ਦਾ ਵੀ ਕਹਿੰਦੇ ਸੀਗੇ ਕਿ ਹੋਇਆ ਵਾ ਇੱਥੇ ਕੋਈ ਕਿੰਨੀਆਂ ਲੱਗੀਆਂ ਸੀ?
ਉਹ ਤਾਂ ਥਾਰ ਵਾਲੇ ਦਾ ਤਾਂ ਇਹ ਸੀ, ਉਹ ਤਾਂ ਪਿੱਛੋਂ ਆ ਰਿਹਾ ਸੀਗਾ ਤੇ ਬਾਕੀ ਉਹਦੇ ਬਾਰੇ ਵੀ ਸਾਰੀ ਤਫਤੀਸ਼ ਕਰ ਰਹੇ ਹਾਂ, ਜੋ ਵੀ ਸਾਹਮਣੇ ਆਈ ਉਹ ਅਮਲ ਵਿੱਚ।
ਕੀ ਕੰਮ ਕੀ ਕਰਦਾ ਸੀ ਮੁੰਡਾ ਜਿਹਦਾ ਐਕਸੀਡੈਂਟ ਹੋਇਆ?
ਇਹਦੇ ਬਾਰੇ ਮੈਨੂੰ ਨਹੀਂ ਗਾ ਕੁਝ ਵੀ ਅਜੇ ਪਤਾ ਵੀ ਕੀ ਕੰਮ ਕਰਦਾ ਸੀਗਾ।